ਲੱਠੇ ਦੀ ਚਾਦਰ ਉੱਪਰ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ।
ਓ ਹੈਲੋ, ਮਾਹੀਏ ਨੇ ਸਵਾਹ ਰੁੱਸਣਾ ਆ? ਮਾਹੀਆ ਤਾਂ ਤੁਸੀਂ ਪਹਿਲਾਂ ਲੜਾਈ ਕਰਕੇ ਰਸਾ ਦਿੰਦੀਆਂ ਜੇ। ਤੇ ਜੇ ਮਾਤਾ ਕੁਛ ਕਹਿਣ ਡਈ ਸੀ ਤੇ ਉਹਦੀ ਗੱਲ ਤੇਰੇ ਕੋਲ ਸੁਣੀ ਨਹੀਂ ਸੀ ਜਾਂਦੀ? ਉੱਥੇ ਬੁੜਬੁੜ ਕਰਕੇ ਆ ਗਈ ਆ। ਕਿੰਨੀ ਵਾਰੀ ਸਮਝਾਇਆ ਵਾ ਵੀ ਹਰੇਕ ਚੀਜ਼ ਨੂੰ ਪਰਸਨਲ ਨਹੀਂ ਲਈਦਾ, ਪਰ ਤੂੰ ਹਰੇਕ ਚੀਜ਼ ਨੂੰ ਪਰਸਨਲੀ ਲੈ ਲੈਨੀ ਆ ਤੇ ਮੁੜ ਕੇ ਸਾਰਾ ਦਿਨ ਮੇਰੇ ਨਾਲ ਲੜਦੀ ਰਹਿਨੀ ਆ। ਹੁਣ ਜੇ ਕੋਈ ਸਿਆਣਾ ਬੰਦਾ ਗੱਲ ਸਿਖਾਉਣ ਡਿਆ ਸੀ ਤਾਂ ਉਹਦੀ ਸਿੱਖ ਲੈਂਦੀ। ਤੂੰ ਹਰੇਕ ਚੀਜ਼ ਨੂੰ ਪਰਸਨਲ ਲੈ ਕੇ ਨਾ, ਕਿੰਨੀ ਵਾਰੀ ਸਮਝਾਇਆ ਵੀ ਇੱਕ ਚੁੱਪ ਤੇ 100 ਸੁੱਖ।
ਕਿਹੜਾ ਸੁੱਖ? ਚੁੱਪ ਰਹਿਣ ਨਾਲ ਕਿਹੜਾ ਸੁੱਖ ਮਿਲਦਾ? ਓ ਚੁੱਪ ਰਹਿਣ ਨਾਲ ਪਹਿਲਾਂ ਜਾ ਕੇ ਸਿਆਣਿਆਂ ਨੂੰ ਪੁੱਛੋ ਤੇ ਸਹੀ, ਸੁੱਖ ਨਹੀਂ, ਚੁੱਪ ਰਹਿਣ ਨਾਲ ਮਿਲਦੀਆਂ ਬਿਮਾਰੀਆਂ, ਹਾਈਪਰਟੈਂਸ਼ਨ, BP, thyroid, ਮੈਂ ਕਹਿੰਦੀ ਐਂਗਜ਼ਾਇਟੀ, ਡਿਪਰੈਸ਼ਨ, ਨਾਲ ਗੋਲੀਆਂ ਦੇ ਪੱਤੇ ਵੱਖਰੇ ਖਾਓ, ਸੁੱਖ ਮਿਲਦਾ ਇੱਥੇ। ਸੁੱਖ ਤੇ ਅਗਲੇ ਨੂੰ ਮਿਲਦਾ ਜਿਹਨੇ ਗੱਲ ਕੀਤੀ ਹੁੰਦੀ ਆ। ਉਹ ਬੋਲਣ ਵਾਲੇ ਨੂੰ ਕਾਹਦਾ, ਚੱਲ ਚੁੱਪ ਰਹਿਣ ਵਾਲੇ ਨੂੰ ਕਾਹਦਾ ਸੁੱਖ ਮਿਲਦਾ? ਸੁੱਖ ਮਿਲਣਾ ਵਾ। ਹਾਂ, ਚੁੱਪ ਰਹਿਣ ਨਾਲ ਮੈਂ ਵੇਖਿਆ ਦਿਮਾਗ 'ਚ ਵੱਖਰਾ ਹੀ ਡਿਸਕੋ ਡਾਂਸ ਚੱਲਣ ਡਿਆ ਹੁੰਦਾ ਵਾ। ਬੰਦੇ ਨੇ ਸਗੋਂ ਜੋ ਕਹਿਣਾ ਹੁੰਦਾ ਉਸੇ ਟਾਈਮ ਕਹਿ ਦੇ, ਚੁੱਪ ਰਹਿਣਾ ਇੱਥੇ।
ਤੂੰ ਹੁਣ ਖੁਸ਼ ਹੈ ਨਾ ਕਹਿ ਕੇ?
ਮੇਰੀ ਸੁਣੋ ਗੱਲ, ਅੱਜ ਕੱਲ ਨਹੀਂ ਉਹ ਜ਼ਮਾਨਾ ਰਹਿ ਗਿਆ। ਅੱਜ ਕੱਲ ਜ਼ਮਾਨਾ ਜਿਹੜੀ ਗੱਲ ਤੁਹਾਨੂੰ ਜਿੱਥੇ ਚੰਗੀ ਨਹੀਂ ਲੱਗੀ, ਜਵਾਬ ਦਿਓ, ਕੰਮ ਨਿਬੇੜੋ, ਕੱਟ ਟੂ ਕੱਟ ਫਿਨਿਸ਼ ਕਰ ਦੋ ਉਸੇ ਟਾਈਮ ਜਵਾਬ ਦੇ ਕੇ।
ਹਾਂ। ਤੂੰ ਤਾਂ ਵੈਸੇ ਹੀ ਘਰੋਂ ਫਿਨਿਸ਼ ਕਰਨੀ ਆਈ ਸਾਰਿਆਂ ਨੂੰ। ਜਾ ਕੰਮ ਕਰ ਜਾ ਕੇ।
ਖੀਰ ਖਾਣੀ ਜੇ?
ਨਹੀਂ ਖਾਣੀ।
ਖਾ ਲਓ, ਮਾਸਾ ਕੁ ਲੈ ਕੇ ਆਉਂਦੀ ਆ। ਮਿੱਠਾ ਦੱਸ ਦੇ ਮਾੜਾ ਜਿਹਾ। ਹੈਲੋ। ਲੱਠੇ ਦੀ ਚਾਦਰ ਉੱਤੇ ਸਲੇ।